ਇਹ ਸਾਮਾਨ ਕੱਢਣ ਦਾ ਕਹੀਂ ਮੌਕਾ ਮਿਲਿਆ ਸਾਮਾਨ ਸਾਰਾ ਅੰਦਰ ਹੀ ਹੈ ਇਹ ਕੀ ਸਾਮਾਨ ਅੰਦਰ ਰਹਿ ਗਿਆ ਪੇਟੀਆਂ ਜੀ ਮੋਟਰਸਾਈਕਲ ਆ ਕੋਲਰ ਕਲਰ ਆ ਮੁੰਜੇ ਮੁੰਜੇ ਸੀ ਤੇ ਹੂੰ ਕਿੰਨਾ ਕ ਸਾਮਾਨ ਜਿਹੜਾ ਅੰਦਰ ਮਿਲ ਕੇ ਕਹ ਜੀਏ ਕਿ ਥੋੜੇ ਜਿਹੜੇ ਕਾਗਜ਼ ਪੱਤਰ ਜਾਂ ਕੁਝ ਵੀ ਜਿਹੜਾ ਸਾਰਾ ਕੁਝ ਛੇਪਿਆ ਹੋਵੇ ਪੇਟੀਆਂ ਹਾਂਜੀ ਛੇਪੀ ਛੇ ਕੀ ਕਰਦੇ ਕੀ ਤੁਸੀਂ ਮੈਂ ਤਨਦੂਰੀ ਕਰਦੇ ਦੇਣ ਦਿੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮੇਂਦਰ ਸਿੰਘ ਸਰਪੰਚ ਪਿੰਡ ਜਨੇਰ ਮੌਜੂਦਾ ਸਰਪੰਚਾ ਮੈਂ ਜਨੀਰ ਦਾ ਹਾਂਜੀ ਜੀ ਤੁਹਾਡੇ ਪਿੰਡ ਦੇ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੱਤ ਡਿੱਗੀ ਆ ਹਾਂਜੀ ਕੀ ਕਹਿ ਲਾਜੋਗੇ ਕਿੰਨੇ ਪਰਿਵਾਰ ਦੇ ਵਿੱਚ ਜੀ ਆ ਕਿੰਨਾ ਕੁ ਨੁਕਸਾਨ ਆਇਆ ਉਹ ਮੁੰਡਾ ਵਿਚਾਰਾ ਕੱਲਾ ਹੀ ਆ ਕਮਾਈ ਵਾਲਾ ਤੇ ਵੈਸੇ ਉਹਨਾਂ ਦਾ ਕਮਰਾ ਪਹਿਲਾਂ ਜਦੋਂ ਆਪਣੇ ਸਰਕਾਰ ਵੱਲੋਂ ਆਏ ਸੀਗੇ ਵੀ ਲਿਖਨੇ ਆ ਕਮਰੇ ਆਨਲਾਈਨ ਕਰਾਇਆ ਹੋਇਆ ਵਾ ਫਿਰ ਵੀ ਜਿੰਨੀ ਹੋ ਸਕੇ ਉਹਨਾਂ ਦੀ ਮਦਦ ਕਰਾਂਗੇ ਤੇ ਗਰੀਬ ਪਰਿਵਾਰ ਗਰੀਬ ਗਰੀਬ ਪਰਿਵਾਰ ਦੇ ਨਾਲ ਅਸੀਂ ਖੜਾਂਗੇ ਕੋਈ ਇਹੋ ਜੀ ਗੱਲ ਨਹੀਂ ਗੀ ਜਿਵੇਂ ਵੀ ਹੋਇਆ ਉਹਨਾਂ ਦਾ ਵੱਧ ਤੋਂ ਵੱਧ ਮਦਦ ਆਪਦੇ ਵੱਲੋਂ ਵੀ ਕਰਾਂਗੇ ਤੇ ਪ੍ਰਸ਼ਾਸਨ ਤੋਂ ਵੀ ਕਰਾਵਾਂਗੇ ਅਸੀਂ ਉਹਨਾਂ ਦੇ ਮਗਰ ਪਰਿਵਾਰ ਦੇ ਜੀ ਕਿੰਨੇ ਕਮਾਈ ਵਾਲਾ ਇਕੱਲਾ ਹੀ ਸੀਗਾ ਇਕੱਲੇ ਕਮਾਈ ਵਾਲਾ ਮੁੰਡਾ ਤੇ ਪਰਿਵਾਰ ਦੇ ਜੀ ਕਿੰਨੇ ਆ ਮਤਲਬ ਤੇ ਬੱਚੇ ਵੀ ਹੈਗੇ ਆ ਹੁਣ ਜੀ ਤਾਂ ਵੀ ਹੈਗੇ ਆ ਹਾਂਜੀ ਕੀ ਕਾਰੋਬਾਰ ਕੀ ਕਰਦੇ ਨੇ ਕੰਮ ਕਾਰੋਬਾਰ ਉਹ ਪੱਠੇ ਤੇ ਲਿਵਰ ਦਾ ਕੰਮ ਹੀ ਕਰਦੇ ਆ ਹਾਂਜੀ ਗਰੀਬ ਪਰਿਵਾਰ ਆ ਗਰੀਬ ਪਰਿਵਾਰ ਆ ਬਿਲਕੁਲ ਗਰੀਬ ਗਰੀਬ ਪਰਿਵਾਰ ਆ ਹਾਂਜੀ ਮਤਲਬ ਕਿ ਤੁਸੀਂ ਜਿਹੜੇ ਆਪਣੇ ਵੱਲੋਂ ਵੀ ਪੰਚਾਇਤ ਲੋਕ ਜਾਂ ਹਾਂਜੀ ਪੰਚਾਇਤ ਵੱਲੋਂ ਵੀ ਆਪਦੇ ਵੱਲੋਂ ਵੀ ਮਦਦ ਕਰਾਂਗੇ ਅੱਗੇ ਵੀ ਕਰਦੇ ਆ ਆਪਣੇ ਆਪ ਦੇ ਪਰਿਵਾਰ ਆ ਸਾਰੇ ਇਹ ਜੀ ਕੋਈ ਗੱਲ ਨਹੀਂ ਕਿ ਜਿੱਥੇ ਵੀ ਕਹਿਣਗੇ ਉਹ ਜੋ ਵੀ ਕਹਿਣਗੇ ਡਿਊਟੀ ਲਾਉਣਗੇ ਆਪਣੀ ਆਪਾਂ ਆਪਦੀ ਡਿਊਟੀ ਨਿਭਾਵਾਂਗੇ ਬਾਕੀ ਪ੍ਰਸ਼ੰਸ਼ਣ ਤੋਂ ਵੀ ਜਿੰਨਾ ਹੋ ਸਕੇ ਆ ਮਦਦ ਕਰਾਵਾਂਗੇ ਬਾਕੀ ਕਮਰਾ ਉਹਨਾਂ ਦਾ ਵੈਸੇ ਵੀ ਆਨਲਾਈਨ ਕਰਾਇਆ ਵੇ ਆਪਣਾ ਜੋ ਆਪਾਂ ਸਰਕਾਰ ਵੱਲੋਂ ਆਉਂਦਾ ਵਾ 1.5 ਲੱਖ ਰੁਪਇਆ ਮਿਲਦਾ ਅੱਗੇ ਵੀ ਮੈਂ ਆਪਦੇ ਪਿੰਡ ਦੇ ਵਿੱਚ 10-12 ਘਰ ਬਣਵਾਏ ਆ ਹੁਣ ਵੀ ਕਰਵਾਏ ਵੇ ਆਨਲਾਈਨ ਜਦੋਂ ਵੀ ਆਉਂਦੇ ਆ ਉਧਰੋਂ ਵੀ ਉਹਨਾਂ ਦੀ ਮਦਦ ਕਰਾਵਾਂਗੇ ਜੇ ਪਹਿਲਾਂ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਪਹਿਲਾਂ ਹੀ ਮਦਦ ਕਰਨ ਨੂੰ ਤਿਆਰ ਆਂ ਪ੍ਰਸ਼ਾਸਨ ਨਾਲ ਲੋਬੀ ਮੰਗ ਕਰਦੇ ਆਂ ਵੀ ਉਹਨਾਂ ਨੂੰ ਕਹਿ ਕੇ ਕਰਾਵਾਂਗੇ ਆਪਾਂ ਵੀਡੀਓ ਸਾਹਿਬ ਨਾਲ ਵੀ ਗੱਲ ਕਰਾਂਗੇ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਵਾਂਗੇ ਇਹਨਾਂ ਦੀ ਉਹਨੇ ਕਿਹਾ ਕਿ ਜਿਹੜਾ ਸਮਾਨ ਆ ਪਰਿਵਾਰ ਦਾ ਧਰਮ ਖਾਲਾ ਦੇ ਵਿੱਚ ਹੁੰਦਾ ਕਹਿ ਰਹੇ ਉਹਨਾਂ ਦਾ ਘਰ ਡਾਗ ਹਾਂਜੀ ਉਹ ਹੁਣ بارش ਹੋ ਰਹੀ ਆ ਹੁਣ ਤਾਂ ਕੋਈ ਵੀ ਨਹੀਂ ਕੰਮ ਹੋ ਸਕਦਾ بارش ਹਟਦੀ ਆ ਤਾਂ ਉਹਦੇ ਨਾਲ ਹੀ ਦੇਖਦੇ ਆਂ ਫਿਰ ਜਿਵੇਂ ਕਹਿਣਗੇ ਉਹ ਪਰਿਵਾਰ ਫਿਰ ਜੋ ਸਮਾਨ ਦੀ ਕੋਈ ਕਹਿਣਗੇ ਉਹ ਜਿਹਦੀ ਜ਼ਰੂਰਤ ਆ ਉਹਨਾਂ ਨੂੰ ਲੈ ਦੇਵਾਂਗੇ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂਗੇ ਕਿ ਅਸੀਂ ਬਾਹਰ ਹੋਗੇ ਸਾਮਾਨ ਚੱਕਣ ਦਾ ਸਾਨੂੰ ਮੌਕਾ ਨਹੀਂ ਮਿਲੇਗਾ ਕਿੰਨੇ ਜੀ ਅੰਦਰ ਪੈਸੇ ਤੁਸੀਂ ਅਸੀਂ ਸਾਰਾ ਪਰਿਵਾਰ ਹੀ ਅੰਦਰ ਸੀਗੇ ਏਜੰਟ ਕੁਸ ਬਾਹਰ ਪੈਸੇ ਇੱਥੇ ਤੇ ਕੁਸ ਅੰਦਰ ਪੈਸੇ ਮੀ ਤਾਂ ਪਈ ਜਾਂਦਾ ਸੀ ਬਾਹਰ ਤਾਂ ਪੈਣ ਦੋਗਾ ਹਜ ਨਹੀਂ ਸੀਗਾ ਸਾਮਾ ਤੇ ਅੱਠ ਸੱਤ ਜੀ ਹਾਂ ਸੀ ਵੀ ਇਹ ਕੱਲਾ ਕਮਾਊਗਾ ਤੇ ਇਹ ਮੁੰਡੇ ਨੇ ਤਾਂ ਦਵਰੇ ਬੈ ਹੋਏ ਨੇ ਰੰਗ ਦੇ ਵੱਡੇ ਦੋ ਬੇਟੇ ਤੁਹਾਡੇ ਤਿੰਨ ਹੈ ਜੀ ਇੱਕ ਆਡਾ ਅੱਛਾ ਇਹ ਦੋ ਤੁਹਾਡੇ ਨਾਲ ਹਾਂ ਜੀ ਹਾਂ ਹੂੰ ਇਹਨੂੰ ਵੀ ਇੱਕ ਨੂੰ ਰੰਗ ਹੋਇਆ ਹੈਗਾ ਹਾਂ ਹਾਂ ਵੱਡੇ ਨੂੰ ਅੱਛਾ ਕਮਾਈ ਵਾਲਾ ਕੱਲਾ ਹੀ ਹੈ ਕੱਲਾ ਹੀ ਹੈ ਕਮਾਈ ਵਾਲਾ ਜੀ ਹੂੰ ਇਹ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਅਸੀਂ ਇਹੀ ਕਰਦੇ ਆਂ ਜੀ ਜੇ ਸਾਡ ਮਕਾਨ ਬਣਾ ਕੇ ਦੇ ਦੇਣ ਹੋਰ ਅਸੀਂ ਕੀ ਮੰਗਣਾ ਠੀਕ ਹੈ ਗਰੀਬ ਬੰਦੇ ਆ ਇਹ ਹੁਣ ਮਕਾਨ ਬਣਾਵੇ ਕਿ ਰੋਟੀ ਦੇਵੇ ਸਾਨੂੰ ਇੰਨੇ ਜੀ ਆਨ ਮੁਸ਼ਕਿਲਦਾਰੀ ਹੈ ਖਰਚਾ ਹੈ ਨਾ ਤੁਹਾਨੂੰ ਵੀ ਪਤਾ ਬੱਚੇ ਕਿਤੇ ਕਿਤੇ ਗਏ ਨੇ ਬੱਚੇ ਇਹਨਾਂ ਦੇ ਵਿਚਾਰਿਆਂ ਦੇ ਛੋਟੇ ਆ 10 10 12 12 ਸਾਲਾਂ ਦੇ ਆ ਪਾ ਮੰਗੇ ਹੀ ਹੈ ਸਰਕਾਰ ਤੋਂ ਮਕਾਨ ਹਾਂ ਜੀ ਹਾਂ ਮਕਾਨ ਬਾਰੇ ਹੀ ਮੰਗ ਸਕੀ ਤੋਂ ਜਿਹੜੀ ਇੱਕ ਛੱਤ ਲੱਗੀ ਹੈਗੀ ਆ ਪਰਵਾਹ ਦੇ ਘਰੇ ਖੜੇ ਹੋ ਤੁਸੀਂ ਕੀ ਕਹਿਣਾ ਚਾਹੋਗੇ ਜੀ ਇਹ ਬਹੁਤ ਮਾੜਾ ਹੋਇਆ ਜੀ ਅਸੀਂ ਵੇਖਿਆ ਆ ਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਨਾਂ ਦਾ ਤੇ ਬਾਲ ਬੱਚਾ ਵੀ ਬਹੁਤ ਬਚਤ ਹੋ ਗਈ ਇਹਨਾਂ ਦੀ ਜਿਹੜੇ ਬਾਕੀ ਵੀ ਮਕਾਨ ਸਾਰਾ ਡਿੱਗਣ ਵਾਲਾ ਜੀ ਤੇ ਬਹੁਤ ਇਹਨਾਂ ਦਾ ਨੁਕਸਾਨ ਹੋਇਆ ਜੀ ਹੁਣ ਫਿਰ ਜਿਹੜਾ ਸਮਾਨ ਸੀਗਾ ਕਿੰਨਾ ਕੰਦਰ ਰਹਿ ਗਿਆ ਇਹਨਾਂ ਦਾ ਇਹਨਾਂ ਦਾ ਮੋਟਰਸਾਈਕਲ ਵੀ ਵਿੱਚ ਸੀਗਾ ਜੀ ਜੋ ਪੇਟੀਆਂ ਜੀ ਜੋ ਇੱਕ ਕੂਲਰ ਕਲਰ ਹੋਰ ਬਹਾ ਮੰਜੇ ਦਾ ਸਾਰਾ ਸਾਰਾ ਪਿੱਛੇ ਰਹਿ ਗਿਆ ਜੀ ਹਾਂ ਜੀ ਪਰਿਵਾਰ ਜਿਹੜਾ ਛੱਤ ਤੇ ਕਰੀ ਆ ਤੇ ਕਿੱਥੇ ਪਰਿਵਾਰ ਨੇ ਵਿਚਾਰ ਰਹਾ ਰਹਿੰਦਾ ਇਹ ਆਪਣੇ ਲਾਗੇ ਜੀ ਧਰਮਸ਼ਾਲਾ ਵਾਂਜੀ ਉੱਥੇ ਸਾਰਾ ਸਮਾਨ ਜੀ ਮੁੰਡਿਆਂ ਨੇ ਲਾ ਕੇ ਉੱਥੇ ਸਾਰਾ ਸੈੱਟ ਕਰਾਤਾ ਜੀ ਮਤਲਬ ਕਿ ਉੱਥੇ ਜਿਹੜਾ ਧਰਮਸ਼ਾਲਾ ਦੇ ਵਿੱਚ ਹਾਂ ਜੀ ਉੱਥੇ ਰਖਾਤਾ ਜੀ ਸਾਰਾ ਕੁਝ ਤੇ ਬਾਕੀ ਜੋ ਰਹਿ ਗਿਆ ਵਿੱਚ ਹਜੇ ਕੱਢਣ ਵਾਲਾ ਜੀ ਵਿੱਚੇ ਹੀ ਕੱਢੀ ਜਾਂਦੇ ਹਾਂ ਹਾਂ ਕੱਢੀ ਜਾਂਦੇ ਆ ਜੀ ਉੱਤੋਂ ਬਾਹਰ ਚ ਪੈ ਰਹੀ ਆ ਹਜੇ ਲੱਗੇ ਬੈ ਜੀ ਬਾਕੀ ਵੀ ਇਹਨਾਂ ਦਾ ਸਾਰਾ ਮਕਾਨ ਸਾਰਾ ਜੀ ਸਾਰਾ ਡਿੱਗਣ ਵਾਲਾ ਹੀ ਆ ਸਮਝ ਲਓ ਜੀ ਦੇ ਚੱਕ ਕੇ ਪਰਿਵਾਰ ਉੱਥੇ ਰਹਿਣ ਨਹੀਂ ਆਇਆ ਹਾਂ ਜੀ ਹਾਂ ਕਿਲੋਮੀਟਰਾਂ ਸਮੁੰਦਰਾਂ ਵਿੱਚ ਕੋਈ ਗੱਲ ਸਮੁੰਦਰਾਂ ਸੰਗ ਕਿਹੜਾ ਪਿੰਡ ਜਨਹਿਰ ਜੀ ਤੁਹਾਡੇ ਜਿਹੜੀ ਛੱਤ ਡਿੱਗੀ ਹੈਗੀ ਆ ਘਰ ਦੀ ਕੀ ਕਹਣਾ ਚਾਹੋਗੇ ਕਦੋਂ ਇਹ ਡਿੱਗੀ ਹੈ ਇਹ ਰਾਤ ਦੇ ਚਾਕ ਕਰੀਬ 4 ਵਜੇ ਡਿੱਗੀ ਹੈ 4 ਵਜੇ ਡਿੱਗੀ ਹੈ ਹਾਂਜੀ ਸਵੇਰੇ ਹਾਂ ਸਵੇਰੇ ਹੀ ਤੇ ਇਹਦੇ ਅੰਦਰ ਤੁਸੀਂ ਪਏ ਸੀ ਜਾਂ ਕਿਤੇ ਵੈਸੀ ਸੀਗਾ ਪਏ ਵੀ ਸੀ ਜੀ ਮਸਾਂ ਹੀ ਬਚੇ ਆ ਅੱਛਾ ਹਾਂਜੀ ਭੱਜ ਕੇ ਨਿਕਲਿਆ ਕਿਵੇਂ ਪਤਾ ਲੱਗਾ ਵੀ ਇਹ ਡਿੱਗਣ ਲੱਗੀ ਹੈ ਉਹ ਕਲਿੱਪਰ ਡਿੱਗਿਆ ਜੀ ਪਹਿਲਾਂ ਕਲਿੱਪਰ ਡਿੱਗਿਆ ਹਾਂਜੀ ਅੱਛਾ ਓਕੇ ਫੇਰ ਫੇਰ ਕਿਉਂ ਆਇਆ ਫੇਰ ਜੀ ਕਾਸੀਂ ਭਜ ਕੇ ਨਿਕਲਿਆ ਮੋਟਰਸਾਈਕਲ ਦੇ ਅੰਦਰ ਸਾਰਾ ਸਾਮਾਨ ਕੱਢਣ ਦਾ ਕਹੀ ਦਿਨ ਮੌਕਾ ਮਿਲਿਆ ਅੱਛਾ ਸਾਮਾਨ ਸਾਰਾ ਅੰਦਰ ਹੀ ਹੈ ਇਹ ਕੀ ਸਾਮਾਨ ਅੰਦਰ ਰਹਿ ਗਿਆ ਪੇਟੀਆਂ ਜੀ ਮੋਟਰਸਾਈਕਲ ਆ ਕੋਲਰ ਕਲਰਾਂ ਮੁੰਜੇ ਮੁੰਜੇ ਸੀ ਤੇ ਹੂੰ ਕਿੰਨਾ ਕ ਸਾਮਾਨ ਜਿਹੜਾ ਅੰਦਰ ਮਿਲ ਕੇ ਕਹ ਜੀਏ ਕੀ ਥੋੜੇ ਜਿਹੜੇ ਕਾਗਜ਼ ਪੱਤਰ ਜਾਂ ਕੁਝ ਵੀ ਜਿਹੜਾ ਸਾਰਾ ਕੁਝ ਕੀ ਪਿਆ ਉਹਦੇ ਪੇਟੀਆਂ ਹਾਂ ਜੀ ਇਹ ਚੀਜ਼ ਕੀ ਕਰਦੇ ਕੀ ਤੁਸੀਂ ਮੈਂ ਤਾਂ ਮਜ਼ਦੂਰੀ ਕਰਦੇ ਦੇਰ ਤੱਕ ਠੀਕ ਆ ਪਰਿਵਾਰ ਦੇ ਵਿੱਚ ਕਿੰਨੇ ਜੀ ਹੈ ਤੁਹਾਡੇ ਅਸੀਂ ਆਏ ਅੱਠ ਜੀ ਭਰਾ ਮਿਰੰਦਰ ਰੰਗ ਦਾ ਦਰਵਾਜ਼ਾ ਪਿਆ ਜੀ ਮੈਂ ਕੱਲਾ ਹੀ ਕਮਗ ਕਰਤਾ ਹਾਂ ਹਾਂ ਜੀ ਹਾਂ ਜੀ ਅੱਛਾ ਮਿਹਨਤ ਮਜ਼ਦੂਰੀ ਕਰਦੇ ਹਾਂ ਹਾਂ ਜੀ ਕੀ ਮੰਗ ਕੇ ਆ ਪ੍ਰਸ਼ਾਸਨ ਨੂੰ ਇਹ ਸਾਡੀ ਸਹਾਇਤਾ ਕੀਤੀ ਜਾਵੇ ਕੀ ਨਾਮ ਹੈ ਮੇਰਾ ਨਾਮ ਸੁਖਵਿੰਦਰ ਸਿੰਘ ਜੀ ਸਿੰਘ ਜੀ ਤੁਹਾਡੇ ਪਿੰਡ ਦੇ ਬੇਟੇ ਇੱਕਦਾਂ ਮਕਾਨ ਡਿੱਗਿਆ ਹੈਗਾ ਠੀਕ ਹੈ ਜਾਓ ਹਾਂ ਜੀ ਅਸੀਂ ਇਹ ਕਹਣਾ ਚਾਹੁੰਦੇ ਜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਇਹ ਸਾਨੂੰ ਹਮਦਰਦੀ ਆ ਜੀ ਅਸੀਂ ਮੁਹੱਲਾ ਵਾਸੀ ਇਹਨਾਂ ਦੇ ਘਰੇ ਪਹੁੰਚੇ ਆ ਇੰਨਾਂ ਦਾ ਰਹਿਣ ਬਸਿਰੇ ਲਈ ਸਰਕਾਰ ਤੋਂ ਸੇਹੀ ਮੰਗ ਕਰਦੇ ਆਂ ਵੀ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ ਜਾਂ ಗ್ರಾಮ ਪੰਚਾਇਤ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਆਪਦਾ ਮਕਾਨ ਤਿਆਰ ਕਰ ਸਕਣ ਬਦਲ ਵਾਈ ਦੇ ਦਹਿਨ ਕਿਉਂਕਿ ਕੱਲਾ ਕੱਲਾ ਬੇਟਾ ਇੱਕ ਮਬਾਉ ਹੈ ਵਿਚਾਰਾ ਬੱਚੇ ਨਿੱਕੇ ਆ ਇੱਕ ਨੂੰ ਦਰੰਗ ਦਾ ਅਟੈਕ ਹੋਇਆ ਤੇ ਵਿਚਾਰਾ ਹੁਣ ਮਕਾਨ ਬਣਾਉਗਾ ਕਿ ਘਰ ਚਲਾਉਗਾ ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਆ ਵੀ ਜਿੰਨੀ ਜੋਗੀ ਸਰਕਾਰ ਇਹਨਾਂ ਨੂੰ ਸਹਾਇਤਾ ਕਰੇ ਜਲਦੀ ਮਕਾਨ ਬਣਾ ਸਕੇ ਹੁਣ ਮਜ਼ਦੂਰ ਬੰਦਾ ਬੱਚੇ ਪਾਲੂ ਕਿ ਮਕਾਨ ਬਣਾਉਗਾ ਜੀ ਤਾਂ ਸਰਕਾਰ ਕੋਲ ਇਹ ਮੰਗ ਕਰਨਾ ਚਾਹੁੰਦੇ ਆ ਵੀ ਜਲਦੀ ਉਹ ਜਲਦੀ ਇਹਨਾਂ ਦਾ ਮਕਾਨ ਬਣਾਉਣ ਲਈ ਕੋਈ ਸਹਾਇਤਾ ਦਿੱਤੀ ਜਾਵੇ ਇਹਨਾਂ ਨੂੰ ਕਿੰਨੇ ਜੀ ਪਰਿਵਾਰ ਦੇ ਵਿੱਚ ਜਿਹੜੇ ਹੈਗੇ ਆ ਪਰਿਵਾਰ ਦੇ ਜੀਏ 8 ਆ ਜੀ ਕਮਾਈ ਵਾਲੇ ਕਿੰਨੇ ਆ ਕਮਾਈ ਵਾਲਾ ਇਕੱਲਾ ਬੇਟਾ 1 ਹੀ ਆ ਜੀ ਬੱਚੇ ਛੋਟੇ ਜੀ ਬੱਚੇ ਛੋਟੇ ਜੀ ਕੋਈ 10 ਸਾਲ ਦਾ ਕੋਈ 8 ਸਾਲ ਦਾ ਮੰਗ ਬਸ ਇਹੀ ਆ ਮੰਗਾ ਰਹੇ ਹਾਂਜੀ ਮੰਗੇ ਹੀ ਮਕਾਨ ਬਣਾਉਣ ਦੀ ਹਾਲਾਂਕਿ ਇੰਨਾ ਸ਼ੁਕਰਗੁਜ਼ਾਰ ਆਪਾਂ ਵਾਹਿਗੁਰੂ ਦਾ ਵੀ ਜੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਿਵੇਂ ਘਰ ਦਾ ਵਰਤਨ ਵਾਲਾ ਸਮਾਨ ਮੰਜੇ ਪੇਟੀਆਂ ਜੋ ਵੀ ਸਾਰੀਆਂ ਮਲਵੇ ਥੱਲੇ ਕੁਚਲੀਆਂ ਗਿੰਨਾ ਵਿਚਾਰਿਆਂ ਦੀਆਂ ਕਿਹੋਣਾ ਅਸੀਂ ਹੈਲਪ ਤੌਰ ਤੇ ਇਹਨਾਂ ਨੂੰ ਕਹਿੰਨੇ ਆ ਵੀ ਸਰਕਾਰ